ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਤੁਹਾਡਾ ਸਭ ਦਾ ਮੇਰੇ YouTube channel ਯਾਨੀ ਚੁਰਾਸੀ Karamjit ਉੱਪਰ ਸਵਾਗਤ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਸਾਦਤ ਹਸਨ ਮੰਟੋ ਦਾ ਬਹੁਤ ਹੀ ਖੂਬਸੂਰਤ ਅਫਸਾਨਾ, ਜਿਸ ਦਾ ਨਾਮ ਹੈ ਔਲਾਦ। ਜਦੋਂ ਜ਼ੁਬੈਦਾ ਦਾ ਵਿਆਹ ਹੋਇਆ ਤਾਂ ਉਸ ਦੀ ਉਮਰ ਪੱਚੀ ਸਾਲ ਦੀ ਸੀ। ਉਸ ਦੇ ਮਾਪਿਓ ਤਾਂ ਇਹ ਚਾਹੁੰਦੇ ਸਨ ਕਿ ਸਤਾਰਾਂ ਸਾਲਾਂ ਦੀ ਹੁੰਦਿਆਂ ਹੀ ਉਸ ਦਾ ਵਿਆਹ ਹੋ ਜਾਵੇ, ਪਰ ਚੰਗਾ ਰਿਸ਼ਤਾ ਹੀ ਨਹੀਂ ਸੀ ਮਿਲਦਾ। ਜੇ ਕਿਤੇ ਗੱਲ ਬਣ ਵੀ ਜਾਂਦੀ ਤਾਂ ਕੋਈ ਨਾ ਕੋਈ ਅੜਚਨ ਪੈਦਾ ਹੋ ਜਾਂਦੀ ਅਤੇ ਰਿਸ਼ਤਾ ਪੱਕਾ ਹੋਣ ਤੋਂ ਰਹਿ ਜਾਂਦਾ। ਜਦ ਜ਼ੁਬੈਦਾ ਪੱਚੀ ਦੀ ਹੋ ਗਈ ਤਾਂ ਉਸਦੇ ਬਾਪ ਨੇ ਇੱਕ ਰੰਡੀ ਨਾਲ ਉਸਦਾ ਰਿਸ਼ਤਾ ਕਰ ਦਿੱਤਾ, ਜਿਸ ਦੀ ਉਮਰ ਪੈਂਤੀ ਜਾਂ ਉਸ ਤੋਂ ਵੱਧ ਵੀ ਹੋ ਸਕਦੀ ਸੀ। ਬਾਜ਼ਾਰ ਵਿੱਚ ਉਸਦੀ ਕੱਪੜੇ ਦੀ ਥੋਕ ਦੀ ਦੁਕਾਨ ਸੀ ਅਤੇ ਹਰ ਮਹੀਨੇ ਪੰਜ ਛੇ ਸੌ ਕਮਾ ਲੈਂਦਾ ਸੀ। ਜ਼ੁਬੈਦਾ ਆਪਣੇ ਬਾਪ ਦਾ ਕਿਹਾ ਮੰਨਦੀ ਸੀ, ਜਿਸ ਕਰਕੇ ਉਹ ਵਿਆਹ ਲਈ ਰਾਜ਼ੀ ਹੋ ਗਈ ਅਤੇ ਵਿਆਹ ਕਰਾ ਕੇ ਆਪਣੇ ਸਹੁਰੇ ਚਲੀ ਗਈ। ਉਸ ਦਾ ਪਤੀ ਅਲੀਮੁਦੀਨ ਬਹੁਤ ਸਿੱਧਾ ਤੇ ਸ਼ਰੀਫ ਆਦਮੀ ਸੀ। ਉਹ ਜ਼ੁਬੈਦਾ ਨੂੰ ਬਹੁਤ ਪਿਆਰ ਕਰਦਾ ਅਤੇ ਉਸ ਦਾ ਪੂਰਾ ਧਿਆਨ ਰੱਖਦਾ ਸੀ। ਜ਼ੁਬੈਦਾ ਕੋਲ ਕੱਪੜਿਆਂ ਦੀ ਕੋਈ ਕਮੀ ਨਹੀਂ ਸੀ। ਉਸ ਕੋਲ ਚਾਲੀ ਹਜ਼ਾਰ ਅਤੇ ਥਰੀਬੀ ਦਾ ਲੱਠਾ ਸ਼ਨੂਨ ਅਤੇ ਦੋ ਘੋੜੇ ਦੀ ਬੋਸਕੀ ਦੇ ਥਾਨਾਂ ਦੇ ਥਾਨ ਸਨ। ਹਾਲਾਂਕਿ ਦੂਸਰੇ ਲੋਕੀ ਇਹਨਾਂ ਨੂੰ ਤਰਸਦੇ ਸਨ। ਹਰ ਹਫ਼ਤੇ ਉਹ ਆਪਣੇ ਪੇਕੇ ਜਾਂਦੀ। ਇੱਕ ਦਿਨ ਘਰ ਵੜਦਿਆਂ ਹੀ ਉਸ ਨੂੰ ਪਤਾ ਲੱਗਾ ਕਿ ਉਸਦੇ ਪਿਤਾ ਜੀ ਦਿਲ ਦੀ ਧੜਕਣ ਬੰਦ ਹੋ ਜਾਣ ਕਾਰਨ ਮਰ ਗਏ ਹਨ। ਘਰ ਵਿੱਚ ਇੱਕ ਨੌਕਰ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਉਸ ਦੀ ਮਾਂ ਬਿਲਕੁਲ ਇਕੱਲੀ ਰਹਿ ਗਈ ਸੀ। ਜ਼ੁਬੈਦਾ ਨੇ ਆਪਣੀ ਮਾਂ ਨੂੰ ਆਪਣੇ ਕੋਲ ਰੱਖਣ ਦਾ ਵਿਚਾਰ ਬਣਾਇਆ ਅਤੇ ਆਪਣੇ ਪਤੀ ਨੂੰ ਬੇਨਤੀ ਕੀਤੀ ਕਿ ਉਹ ਉਸ ਨੂੰ ਆਪਣੇ ਕੋਲ ਬੁਲਾ ਲਵੇ। ਅਲੀਮੁਦੀਨ ਨੂੰ ਇਸ 'ਤੇ ਕੋਈ ਇਤਰਾਜ਼ ਨਹੀਂ ਸੀ। ਉਸਨੇ ਕਿਹਾ, ਇਜਾਜ਼ਤ ਲੈਣ ਦੀ ਕੀ ਲੋੜ ਹੈ, ਇਹ ਤੇਰਾ ਹੀ ਘਰ ਹੈ, ਜਾ ਉਹਨਾਂ ਨੂੰ ਲੈ ਆ, ਮੈਂ ਉਹਨਾਂ ਦਾ ਸਮਾਨ ਲਿਆਉਣ ਦਾ ਇੰਤਜ਼ਾਮ ਕਰਦਾ ਹਾਂ। ਜ਼ੁਬੈਦਾ ਬਹੁਤ ਖੁਸ਼ ਸੀ। ਇੰਨੇ ਵੱਡੇ ਘਰ ਵਿੱਚ ਦੋ ਤਿੰਨ ਕਮਰੇ ਖਾਲੀ ਪਏ ਸਨ। ਇਹਨਾਂ ਵਿੱਚੋਂ ਇੱਕ ਕਮਰਾ ਜਿਹੜਾ ਉਸਨੇ ਆਪਣੀ ਮਾਂ ਨੂੰ ਦੇਣਾ ਸੀ, ਚੁਣ ਲਿਆ। ਜ਼ੁਬੈਦਾ ਆਪਣੀ ਮਾਂ ਨੂੰ ਟਾਂਗੇ ਵਿੱਚ ਬਿਠਾ ਕੇ ਲੈ ਆਈ। ਜ਼ੁਬੈਦਾ ਦੀ ਮਾਂ ਉਹਨਾਂ ਦੀ ਬਹੁਤ ਧੰਨਵਾਦੀ ਸੀ। ਆਪਣੇ ਜਵਾਈ ਉੱਤੇ ਚੰਗਾ ਅਸਰ ਪਾਉਣ ਲਈ ਉਸਦਾ ਕਈ ਵਾਰੀ ਦਿਲ ਕਰਦਾ ਸੀ ਕਿ ਉਹ ਆਪਣੇ ਸਾਰੇ ਗਹਿਣੇ ਉਸ ਨੂੰ ਦੇ ਦੇਵੇ, ਜਿਸ ਨਾਲ ਉਸਦਾ ਕਾਰੋਬਾਰ ਵੱਧ ਸਕੇ।
ਅਤੇ ਉਹ ਹੋਰ ਜ਼ਿਆਦਾ ਪੈਸੇ ਕਮਾਵੇ, ਪਰ ਕੰਜੂਸੀ ਦੀ ਆਦਤ ਕਰਕੇ ਉਹ ਇੰਜ ਨਾ ਕਰ ਸਕੀ। ਇੱਕ ਦਿਨ ਉਸਨੇ ਆਪਣੀ ਧੀ ਨੂੰ ਕਿਹਾ, ਮੈਨੂੰ ਤੇਰੇ ਕੋਲ ਰਹਿੰਦਿਆਂ ਦਸ ਮਹੀਨੇ ਹੋ ਗਏ ਹਨ। ਮੈਂ ਆਪਣੇ ਪੱਲਿਓਂ ਇੱਕ ਧੇਲਾ ਵੀ ਖਰਚ ਨਹੀਂ ਕੀਤਾ। ਤੇਰੇ ਪਿਤਾ ਦੇ ਛੱਡੇ ਦਸ ਹਜ਼ਾਰ ਰੁਪਏ ਅਤੇ ਗਹਿਣੇ ਹੁਣ ਵੀ ਮੇਰੇ ਕੋਲ ਹਨ। ਜ਼ੁਬੈਦਾ ਚੁੱਲ੍ਹੇ ਉੱਤੇ ਰੋਟੀ ਪਕਾ ਰਹੀ ਸੀ। ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈਂ? ਮੈਨੂੰ ਕੁਝ ਨਹੀਂ ਪਤਾ। ਮੈਂ ਸਾਰਾ ਪੈਸਾ ਇਲੀਮੁਦੀਨ ਨੂੰ ਦੇਣਾ ਚਾਹੁੰਦੀ ਹਾਂ, ਪਰ ਮੈਂ ਚਾਹੁੰਦੀ ਹਾਂ ਤੇਰੇ ਕੋਈ ਬੱਚਾ ਹੋਵੇ ਤੇ ਸਾਰਾ ਪੈਸਾ ਮੈਂ ਸ਼ਗਨ ਵਜੋਂ ਦੇ ਦੇਵਾਂ। ਜ਼ੁਬੈਦਾ ਦੀ ਮਾਂ ਨੂੰ ਇਸ ਗੱਲ ਦਾ ਬੜਾ ਖਿਆਲ ਸੀ ਕਿ ਵਿਆਹ ਤੋਂ ਦੋ ਸਾਲ ਬਾਅਦ ਵੀ ਕੋਈ ਬੱਚਾ ਨਹੀਂ ਸੀ ਅਤੇ ਉਮੀਦ ਦੀ ਕਿਰਨ ਵੀ ਨਜ਼ਰ ਨਹੀਂ ਆ ਰਹੀ ਸੀ। ਕਈ ਹਕੀਮਾਂ ਕੋਲ ਜਾਣ ਤੋਂ ਬਾਅਦ, ਕਈ ਮਜੂਨੇ, ਕਈ ਸਫੂਫ ਅਤੇ ਕਈ ਕੁਰਸ ਖਵਾਉਣ ਤੋਂ ਬਾਅਦ ਵੀ ਕੋਈ ਨਤੀਜਾ ਨਾ ਨਿਕਲਿਆ। ਇਸ ਤੋਂ ਬਾਅਦ ਪੀਰਾਂ ਫਕੀਰਾਂ ਦੇ ਸਲਾਹ ਮਸ਼ਵਰੇ, ਟੂਣੇ ਟੋਟਕੇ, ਧਾਗੇ ਤਵੀਤ ਵੀ ਮੁਰਾਦ ਪੂਰੀ ਨਾ ਕਰ ਸਕੀ। ਇਸ ਸਭ ਤੋਂ ਤੰਗ ਆ ਕੇ ਜ਼ੁਬੈਦਾ ਨੇ ਮਾਂ ਨੂੰ ਕਿਹਾ, ਛੱਡ ਇਹ ਸਭ, ਬੱਚਾ ਨਹੀਂ ਹੁੰਦਾ ਤਾਂ ਨਾ ਹੋਵੇ। ਉਸ ਦੀ ਬੁੱਢੀ ਮਾਂ ਨੇ ਕਿਹਾ, ਪੁੱਤਰ, ਇਹ ਗੱਲ ਕੋਈ ਮਾਮੂਲੀ ਗੱਲ ਨਹੀਂ। ਤੈਨੂੰ ਇੰਨੀ ਵੀ ਸਮਝ ਨਹੀਂ ਕਿ ਔਲਾਦ ਦਾ ਹੋਣਾ ਇਨਸਾਨ ਵਾਸਤੇ ਕਿੰਨਾ ਜ਼ਰੂਰੀ ਹੈ। ਇਸ ਨਾਲ ਜ਼ਿੰਦਗੀ ਦੇ ਬਾਗ ਵਿੱਚ ਹਰ ਵੇਲੇ ਹਰਿਆਲੀ ਰਹਿੰਦੀ ਹੈ। ਜ਼ੁਬੈਦਾ ਨੇ ਰੋਟੀ ਛਾਬੇ ਵਿੱਚ ਰੱਖੀ। ਮੈਂ ਕੀ ਕਰਾਂ, ਬੱਚਾ ਪੈਦਾ ਨਹੀਂ ਹੁੰਦਾ ਤਾਂ ਇਸ ਵਿੱਚ ਮੇਰਾ ਕੀ ਕਸੂਰ ਹੈ? ਮਾਂ ਨੇ ਕਿਹਾ, ਕਸੂਰ ਤਾਂ ਕਿਸੇ ਦਾ ਵੀ ਨਹੀਂ, ਬਸ ਅੱਲਾ ਦੀ ਨਜ਼ਰ ਚਾਹੀਦੀ ਹੈ। ਜ਼ੁਬੈਦਾ ਨੇ ਹਜ਼ਾਰਾਂ ਦੁਆਵਾਂ ਮੰਗੀਆਂ ਕਿ ਸ਼ਾਇਦ ਕਿਤੇ ਅੱਲਾ ਦੀ ਮਿਹਰ ਹੋ ਜਾਵੇ ਅਤੇ ਉਸ ਦੀ ਗੋਦ ਹਰੀ ਹੋ ਜਾਵੇ, ਪਰ ਇਸ ਤਰ੍ਹਾਂ ਕੁਝ ਵੀ ਨਾ ਹੋਇਆ। ਜ਼ੁਬੈਦਾ ਦੀ ਮਾਂ ਰੋਜ਼ ਬੱਚੇ ਬਾਰੇ ਗੱਲਾਂ ਕਰਨ ਲੱਗ ਪਈ ਅਤੇ ਹੁਣ ਉਸ ਨੂੰ ਲੱਗਣ ਲੱਗਾ ਕਿ ਜਿਵੇਂ ਉਹ ਇੱਕ ਬੰਜਰ ਜ਼ਮੀਨ ਹੈ ਜਿਸ ਉੱਤੇ ਕੋਈ ਪੌਦਾ ਨਹੀਂ ਉੱਗ ਸਕਦਾ। ਉਹ ਰਾਤਾਂ ਨੂੰ ਡਰਾਉਣੇ ਅਤੇ ਅਜੀਬ ਸੁਪਨੇ ਵੇਖਣ ਲੱਗ ਪਈ। ਉਹ ਵੇਖਦੀ ਕਿ ਉਹ ਇੱਕ ਵੱਡੇ ਰੇਗਿਸਤਾਨ ਵਿੱਚ ਇੱਕ ਛੋਟੇ ਜਿਹੇ ਬੱਚੇ ਨੂੰ ਹਵਾ ਵਿੱਚ ਉਛਾਲ ਰਹੀ ਹੈ। ਜਦ ਉਸਨੇ ਬੱਚੇ ਨੂੰ ਹਵਾ ਵਿੱਚ ਜ਼ੋਰ ਨਾਲ ਉਛਾਲਿਆ ਤਾਂ ਉਹ ਅਸਮਾਨ ਵਿੱਚ ਲੋਪ ਹੋ ਗਿਆ। ਕਦੇ ਇਹ ਵੇਖਦੀ ਕਿ ਉਹ ਅਜਿਹੇ ਬਿਸਤਰੇ 'ਤੇ ਲੰਮੀ ਪਈ ਹੈ ਜਿਹੜਾ ਨਿੱਕੇ ਨਿੱਕੇ ਬੱਚਿਆਂ ਦੇ ਜਿਉਂਦੇ ਅਤੇ ਹਰਕਤ ਕਰਨ ਵਾਲੇ ਗੋਸ਼ਤ ਨਾਲ ਬਣਿਆ ਹੋਇਆ ਹੈ। ਇਹਨਾਂ ਸੁਪਨਿਆਂ ਤੋਂ ਉਹ ਬਹੁਤ ਪਰੇਸ਼ਾਨ ਹੋ ਗਈ। ਬੈਠਿਆਂ ਬੈਠਿਆਂ ਉਸ ਦੇ ਕੰਨਾਂ ਵਿੱਚ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਤਾਂ ਉਹ ਆਪਣੀ ਮਾਂ ਨੂੰ ਪੁੱਛਦੀ, ਇਹ ਕਿਸ ਦਾ ਬੱਚਾ ਰੋ ਰਿਹਾ ਹੈ?
ਉਸ ਦੀ ਮਾਂ ਨੇ ਕੰਨਾਂ 'ਤੇ ਜ਼ੋਰ ਦੇ ਕੇ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਕੋਈ ਆਵਾਜ਼ ਸੁਣਾਈ ਨਾ ਦਿੱਤੀ। ਕੋਈ ਬੱਚਾ ਨਹੀਂ ਰੋ ਰਿਹਾ? ਨਹੀਂ ਮਾਂ, ਰੋ ਰਿਹਾ ਹੈ। ਰੋਣ ਕਰਕੇ ਉਸ ਦਾ ਸਾਹ ਵੀ ਰੁਕ ਰਿਹਾ ਹੈ। ਉਸ ਦੀ ਮਾਂ ਨੇ ਕਿਹਾ, ਜਾਂ ਤਾਂ ਮੈਂ ਬੋਲੀ ਹੋ ਗਈ ਹਾਂ ਜਾਂ ਤੇਰੇ ਕੰਨ ਵੱਜਦੇ ਹਨ। ਜ਼ੁਬੈਦਾ ਚੁੱਪ ਹੋ ਗਈ, ਪਰ ਉਸ ਦੇ ਕੰਨਾਂ ਵਿੱਚ ਹੁਣ ਵੀ ਆਵਾਜ਼ਾਂ ਆ ਰਹੀਆਂ ਸਨ। ਜ਼ੁਬੈਦਾ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਉਸ ਦੀਆਂ ਛਾਤੀਆਂ ਵਿੱਚ ਦੁੱਧ ਉਤਰ ਆਇਆ ਹੋਵੇ। ਇਸ ਬਾਰੇ ਉਸ ਨੇ ਆਪਣੀ ਮਾਂ ਨੂੰ ਵੀ ਦੱਸਿਆ। ਕਮਰੇ ਵਿੱਚ ਜਾ ਕੇ ਜਦ ਉਸ ਨੇ ਆਪਣੀ ਕਮੀਜ਼ ਚੁੱਕ ਕੇ ਛਾਤੀਆਂ ਨੂੰ ਵੇਖਿਆ ਤਾਂ ਉਸ ਦੀਆਂ ਛਾਤੀਆਂ ਉੱਭਰੀਆਂ ਹੋਈਆਂ ਸਨ। ਜਿਹੜੀਆਂ ਬੱਚੇ ਦੀਆਂ ਆਵਾਜ਼ਾਂ ਉਹ ਸੁਣਦੀ ਸੀ, ਉਸ ਨੂੰ ਹੁਣ ਸਮਝ ਵਿੱਚ ਆ ਗਿਆ ਸੀ ਕਿ ਉਹ ਉਸ ਦਾ ਵਹਿਮ ਸੀ। ਇਹ ਗੱਲ ਉਸ ਦੇ ਦਿਲੋ ਦਿਮਾਗ ਉੱਤੇ ਮਾੜਾ ਅਸਰ ਕਰ ਰਹੀ ਸੀ ਕਿ ਉਸ ਦਾ ਆਪਣਾ ਕੋਈ ਬੱਚਾ ਨਹੀਂ ਹੈ। ਉਹ ਆਪਣੀ ਜ਼ਿੰਦਗੀ ਵਿੱਚ ਇੱਕ ਖਾਲੀਪਣ ਮਹਿਸੂਸ ਕਰਨ ਲੱਗੀ ਸੀ, ਜਿਹੜਾ ਇੱਕ ਸ਼ਾਦੀਸ਼ੁਦਾ ਔਰਤ ਦੀ ਜ਼ਿੰਦਗੀ ਵਿੱਚ ਨਹੀਂ ਹੋਣਾ ਚਾਹੀਦਾ ਸੀ। ਉਹ ਉਦਾਸ ਰਹਿਣ ਲੱਗ ਪਈ ਸੀ। ਗਲੀ ਦੇ ਬੱਚਿਆਂ ਦਾ ਰੌਲਾ ਉਸ ਤੋਂ ਸਹਿਣ ਨਹੀਂ ਸੀ ਹੁੰਦਾ। ਉਸ ਦਾ ਦਿਲ ਕਰਦਾ ਸੀ ਕਿ ਜਿਸ ਗਲੇ ਤੋਂ ਬੱਚਿਆਂ ਦਾ ਰੋਣਾ ਨਿਕਲਦਾ ਸੀ, ਉਸ ਨੂੰ ਘੁੱਟ ਕੇ ਬੰਦ ਕਰ ਦੇਵੇ। ਪਤੀ ਨੂੰ ਬੱਚੇ ਹੋਣ ਨਾ ਹੋਣ ਦਾ ਕੋਈ ਫਰਕ ਨਹੀਂ ਪੈਂਦਾ ਸੀ। ਉਸ ਦੀ ਆਪਣੇ ਵਪਾਰ ਉੱਤੇ ਪੂਰੀ ਪਕੜ ਸੀ। ਕੱਪੜਾ ਮਹਿੰਗਾ ਹੋਣ 'ਤੇ ਵੀ ਉਸ ਨੂੰ ਦੁੱਗਣੀ ਕਮਾਈ ਹੋ ਰਹੀ ਸੀ, ਕਿਉਂਕਿ ਉਸ ਨੇ ਬਹੁਤ ਕੱਪੜਾ ਜਮ੍ਹਾਂ ਕੀਤਾ ਹੋਇਆ ਸੀ। ਇਸ ਕਮਾਈ ਨਾਲ ਜ਼ੁਬੈਦਾ ਨੂੰ ਕੋਈ ਜ਼ਿਆਦਾ ਖੁਸ਼ੀ ਨਹੀਂ ਹੋ ਰਹੀ ਸੀ। ਜਦ ਉਸ ਦਾ ਪਤੀ ਉਸ ਨੂੰ ਨੋਟਾਂ ਦੀ ਗੱਡੀ ਦਿੰਦਾ ਤਾਂ ਉਹ ਉਸ ਨੂੰ ਆਪਣੀ ਗੋਦ ਵਿੱਚ ਲੈ ਕੇ ਲੋਰੀ ਦਿੰਦੀ ਅਤੇ ਉਸ ਗੱਡੀ ਨੂੰ ਖਿਆਲੀ ਝੂਲੇ ਝੁਲਾਉਂਦੀ। ਇੱਕ ਦਿਨ ਜ਼ੁਬੈਦਾ ਨੂੰ ਦਿੱਤੇ ਨੋਟ ਅਲੀਮੁਦੀਨ ਨੇ ਦੁੱਧ ਦੀ ਪਤੀਲੀ ਵਿੱਚ ਵੇਖ ਲਏ। ਉਸਨੇ ਬੜਾ ਹੈਰਾਨ ਹੋ ਕੇ ਜ਼ੁਬੈਦਾ ਨੂੰ ਪੁੱਛਿਆ, ਇਹ ਨੋਟ ਦੁੱਧ ਦੀ ਪਤੀਲੀ ਵਿੱਚ ਕਿਸ ਨੇ ਪਾਏ? ਜ਼ੁਬੈਦਾ ਨੇ ਕਿਹਾ, ਬੱਚੇ ਬਹੁਤ ਸ਼ਰਾਰਤੀ ਹਨ, ਇਹ ਉਹਨਾਂ ਦਾ ਕੰਮ ਹੋਵੇਗਾ। ਉਸ ਨੂੰ ਹੈਰਾਨੀ ਹੋਈ, ਪਰ ਬੱਚੇ ਕਿੱਥੇ ਹਨ? ਜ਼ੁਬੈਦਾ ਨੂੰ ਆਪਣੇ ਪਤੀ ਤੋਂ ਵੱਧ ਹੈਰਾਨੀ ਹੋਈ ਕਿ ਸਾਡੇ ਇੱਥੇ ਬੱਚੇ ਨਹੀਂ, ਤੁਸੀਂ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ? ਹੁਣੇ ਸਕੂਲੋਂ ਆਉਂਦਿਆਂ ਹੀ ਪੁੱਛਾਂਗੀ ਕਿ ਇਹ ਹਰਕਤ ਕਿਸਨੇ ਕੀਤੀ ਸੀ। ਅਲੀਮੁਦੀਨ ਨੂੰ ਪਤਾ ਲੱਗ ਗਿਆ ਕਿ ਜ਼ੁਬੈਦਾ ਆਪਣੇ ਦਿਮਾਗ ਦਾ ਸੰਤੁਲਨ ਗੁਆ ਚੁੱਕੀ ਹੈ। ਉਸਨੇ ਇਸ ਬਾਰੇ ਜ਼ੁਬੈਦਾ ਦੀ ਮਾਂ ਨਾਲ ਗੱਲ ਕਰਨਾ ਵੀ ਠੀਕ ਨਾ ਸਮਝਿਆ।
ਉਹ ਮਨੋ-ਮਨ ਜ਼ੁਬੈਦਾ ਦੀ ਦਿਮਾਗੀ ਹਾਲਤ ਉੱਤੇ ਅਫਸੋਸ ਕਰਦਾ ਰਿਹਾ। ਜ਼ੁਬੈਦਾ ਦੇ ਇਲਾਜ ਬਾਰੇ ਉਸਨੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਗੱਲਬਾਤ ਕੀਤੀ, ਪਰ ਕੋਈ ਹੱਲ ਨਾ ਨਿਕਲਿਆ। ਜ਼ੁਬੈਦਾ ਦੀਆਂ ਹਰਕਤਾਂ ਵੇਖ ਕੇ ਉਹ ਬਹੁਤ ਘਬਰਾ ਗਿਆ ਸੀ। ਹੁਣ ਅਲੀਮੁੱਦੀਨ ਨੇ ਦੁਕਾਨ 'ਤੇ ਜਾਣਾ ਵੀ ਛੱਡ ਦਿੱਤਾ ਸੀ ਅਤੇ ਸਾਰਾ ਦਿਨ ਘਰੇ ਰਹਿ ਕੇ ਜ਼ੁਬੈਦਾ ਦੀ ਦੇਖਭਾਲ ਕਰਦਾ ਸੀ। ਉਸ ਨੂੰ ਡਰ ਸੀ ਕਿ ਕਿਤੇ ਉਹ ਕੋਈ ਖਤਰਨਾਕ ਹਰਕਤ ਨਾ ਕਰ ਬੈਠੇ। ਉਸ ਦੇ ਘਰ ਵਿੱਚ ਹਰ ਸਮੇਂ ਜ਼ੁਬੈਦਾ ਕੋਲ ਰਹਿਣ ਨਾਲ ਹੁਣ ਜ਼ੁਬੈਦਾ ਦੀ ਹਾਲਤ ਵਿੱਚ ਕਾਫੀ ਸੁਧਾਰ ਹੋ ਗਿਆ, ਪਰ ਦੂਜੇ ਪਾਸੇ ਉਸ ਨੂੰ ਆਪਣੇ ਕਾਰੋਬਾਰ ਦੀ ਵੀ ਚਿੰਤਾ ਸੀ ਕਿ ਉਸ ਦਾ ਕੰਮ ਸੰਭਾਲਣ ਵਾਲੇ ਕਿਤੇ ਜ਼ਿਆਦਾ ਹੇਰਾਫੇਰੀ ਨਾ ਕਰ ਦੇਣ। ਜ਼ੁਬੈਦਾ ਨੇ ਪੁੱਛਿਆ, "ਤੁਸੀਂ ਦੁਕਾਨ 'ਤੇ ਕਿਉਂ ਨਹੀਂ ਜਾਂਦੇ?" ਅਲੀਮੁੱਦੀਨ ਨੇ ਬੜੇ ਪਿਆਰ ਨਾਲ ਕਿਹਾ, "ਜਾਨਮ, ਮੈਂ ਕੰਮ ਕਰ ਕਰਕੇ ਥੱਕ ਗਿਆ ਹਾਂ। ਮੈਂ ਥੋੜ੍ਹੀ ਦੇਰ ਆਰਾਮ ਕਰਨਾ ਚਾਹੁੰਦਾ ਹਾਂ। ਪਰ ਦੁਕਾਨ ਕੌਣ ਸਾਂਭ ਰਿਹਾ ਹੈ? ਮੇਰਾ ਨੌਕਰ ਹੈ, ਸਾਰਾ ਕੰਮ ਜਾਣਦਾ ਹੈ ਅਤੇ ਇੱਕ ਇੱਕ ਪੈਸੇ ਦਾ ਹਿਸਾਬ ਦਿੰਦਾ ਹੈ। ਤੂੰ ਕਿਉਂ ਚਿੰਤਾ ਕਰਦੀ ਹੈ?" ਜ਼ੁਬੈਦਾ ਨੇ ਬਹੁਤ ਫਿਕਰ ਨਾਲ ਕਿਹਾ, "ਮੈਨੂੰ ਚਿੰਤਾ ਕਿਉਂ ਨਹੀਂ ਹੋਵੇਗੀ? ਬੱਚਿਆਂ ਵਾਲੀ ਹਾਂ। ਮੈਨੂੰ ਆਪਣਾ ਤਾਂ ਨਹੀਂ, ਬੱਚਿਆਂ ਦਾ ਤਾਂ ਖਿਆਲ ਰੱਖਣਾ ਪਵੇਗਾ। ਜੇ ਕਿਤੇ ਨੌਕਰ ਪੈਸਾ ਮਾਰ ਗਿਆ ਤਾਂ ਬੱਚਿਆਂ ਦਾ ਕੀ ਹੋਵੇਗਾ?" ਅਲੀਮੁੱਦੀਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਜ਼ੁਬੈਦਾ, ਉਹਨਾਂ ਦਾ ਅੱਲਾ ਮਾਲਕ ਹੈ। ਮੇਰਾ ਨੌਕਰ ਇਮਾਨਦਾਰ ਹੈ। ਤੂੰ ਇਸ ਦੀ ਚਿੰਤਾ ਬਿਲਕੁਲ ਛੱਡ ਦੇ।" "ਮੈਨੂੰ ਉਸ ਦੀ ਕੋਈ ਚਿੰਤਾ ਨਹੀਂ ਹੈ, ਪਰ ਮਾਂ ਨੂੰ ਕਦੇ-ਕਦੇ ਆਪਣੇ ਬੱਚਿਆਂ ਬਾਰੇ ਸੋਚਣਾ ਪੈਂਦਾ ਹੈ।" ਅਲੀਮੁੱਦੀਨ ਬਹੁਤ ਪਰੇਸ਼ਾਨ ਸੀ ਕਿ ਹੁਣ ਉਹ ਕੀ ਕਰੇ। ਜ਼ੁਬੈਦਾ ਦੀਆਂ ਅਜੀਬ ਜਿਹੀਆਂ ਹਰਕਤਾਂ ਵਿੱਚ ਦਿਨੋਂ-ਦਿਨ ਵਾਧਾ ਹੁੰਦਾ ਜਾ ਰਿਹਾ ਸੀ, ਜਿਵੇਂ ਖਿਆਲੀ ਬੱਚਿਆਂ ਦੇ ਕੱਪੜੇ ਸਿਉਣਾ, ਸਵੈਟਰ ਬੁਣਨਾ, ਜੁਰਾਬਾਂ ਧੋਣੀਆਂ, ਵੱਡੇ-ਵੱਡੇ ਸਾਈਜ਼ ਦੀਆਂ ਸੈਂਡਲਾਂ ਮੰਗਵਾਉਣੀਆਂ ਅਤੇ ਰੋਜ਼ ਸਵੇਰੇ ਉਹਨਾਂ ਨੂੰ ਪਾਲਿਸ਼ ਕਰਨਾ। ਇਹ ਸਭ ਵੇਖ ਕੇ ਅਲੀਮੁੱਦੀਨ ਦਾ ਦਿਲ ਰੋਣ ਲੱਗਦਾ। ਉਸ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਰੱਬ ਉਸ ਦੇ ਕੀਤੇ ਗੁਨਾਹਾਂ ਦੀ ਸਜ਼ਾ ਜ਼ੁਬੈਦਾ ਨੂੰ ਦੇ ਰਿਹਾ ਹੈ। ਉਹਨਾਂ ਗੁਨਾਹਾਂ ਬਾਰੇ ਅਲੀਮੁੱਦੀਨ ਨੂੰ ਕੁਝ ਵੀ ਪਤਾ ਨਹੀਂ ਸੀ। ਇੱਕ ਦਿਨ ਉਸ ਦੇ ਇੱਕ ਦੋਸਤ ਨੇ ਆਪਣੀ ਪਰੇਸ਼ਾਨੀ ਉਸ ਨਾਲ ਸਾਂਝੀ ਕੀਤੀ। ਉਸ ਨੇ ਦੱਸਿਆ ਕਿ ਉਹ ਕਿਸੇ ਕੁੜੀ ਨਾਲ ਪਿਆਰ ਕਰਦਾ ਹੈ ਅਤੇ ਉਹ ਹੁਣ ਪੇਟ ਤੋਂ ਹੈ। ਅਬਾਰਸ਼ਨ ਦੇ ਕਈ ਢੰਗ ਤਰੀਕੇ ਇਸਤੇਮਾਲ ਕੀਤੇ, ਪਰ ਕੋਈ ਫਾਇਦਾ ਨਹੀਂ ਹੋਇਆ। ਅਲੀਮੁੱਦੀਨ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਅਬਾਰਸ਼ਨ ਨਾ ਕਰਾਵੇ ਅਤੇ ਬੱਚੇ ਨੂੰ ਪੈਦਾ ਹੋਣ ਦੇਵੇ।
ਦੋਸਤ ਨੂੰ ਪੈਦਾ ਹੋਣ ਵਾਲੇ ਬੱਚੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਸਨੇ ਕਿਹਾ, ਮੈਂ ਬੱਚੇ ਦਾ ਕੀ ਕਰਾਂਗਾ? ਤੂੰ ਬੱਚਾ ਮੈਨੂੰ ਦੇ ਦਈਂ। ਬੱਚਾ ਪੈਦਾ ਹੋਣ ਵਿੱਚ ਕੁਝ ਸਮਾਂ ਸੀ। ਇਸ ਸਮੇਂ ਦੌਰਾਨ ਅਲੀਮੁਦੀਨ ਨੇ ਜ਼ੁਬੈਦਾ ਨੂੰ ਯਕੀਨ ਦਿਵਾਇਆ ਕਿ ਉਹ ਮਾਂ ਬਣਨ ਵਾਲੀ ਹੈ ਅਤੇ ਮਹੀਨੇ ਬਾਅਦ ਉਸ ਨੂੰ ਬੱਚਾ ਪੈਦਾ ਹੋਵੇਗਾ। ਜ਼ੁਬੈਦਾ ਨੂੰ ਇੰਜ ਲੱਗਦਾ ਸੀ ਕਿ ਉਸਦੇ ਪਹਿਲਾਂ ਹੀ ਇੰਨੇ ਬੱਚੇ ਹਨ। ਉਹ ਇਹ ਗੱਲ ਵਾਰ-ਵਾਰ ਕਹਿੰਦੀ, ਮੈਨੂੰ ਹੁਣ ਹੋਰ ਔਲਾਦ ਦੀ ਲੋੜ ਨਹੀਂ ਹੈ, ਪਹਿਲਾਂ ਕੀ ਘੱਟ ਹੈ? ਇਹ ਗੱਲ ਸੁਣ ਕੇ ਅਲੀਮੁਦੀਨ ਚੁੱਪ ਰਹਿੰਦਾ ਅਤੇ ਉਸ ਨੂੰ ਕੁਝ ਵੀ ਕਹਿਣ ਤੋਂ ਗੁਰੇਜ਼ ਕਰਦਾ। ਦੋਸਤ ਦੀ ਪ੍ਰੇਮਿਕਾ ਦੇ ਮੁੰਡਾ ਹੋਇਆ, ਜਿਸ ਨੂੰ ਉਹ ਅਲੀਮੁਦੀਨ ਦੇ ਕੋਲ ਛੱਡ ਗਿਆ। ਅਲੀਮੁਦੀਨ ਨੇ ਉਸ ਬੱਚੇ ਨੂੰ ਸੁੱਤੀ ਪਈ ਜ਼ੁਬੈਦਾ ਕੋਲ ਪਾ ਦਿੱਤਾ ਅਤੇ ਜ਼ੁਬੈਦਾ ਨੂੰ ਜਗਾ ਕੇ ਕਿਹਾ, ਜ਼ੁਬੈਦਾ, ਕਦ ਤੱਕ ਸੁੱਤੀ ਰਹੇਂਗੀ? ਉੱਠ ਅਤੇ ਵੇਖ ਤੇਰੇ ਪੱਲੂ ਵਿੱਚ ਕੀ ਹੈ। ਜ਼ੁਬੈਦਾ ਨੇ ਪਾਸਾ ਪਲਟ ਕੇ ਵੇਖਿਆ ਤਾਂ ਇੱਕ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਹੱਥ ਪੈਰ ਮਾਰ ਰਿਹਾ ਸੀ। ਅਲੀਮੁਦੀਨ ਨੇ ਕਿਹਾ, ਮੁੰਡਾ ਹੋਇਆ ਹੈ, ਹੁਣ ਅੱਲਾ ਦੀ ਮਿਹਰ ਨਾਲ ਸਾਡੇ ਪੰਜ ਬੱਚੇ ਹੋ ਗਏ ਹਨ। ਜ਼ੁਬੈਦਾ ਬਹੁਤ ਖੁਸ਼ ਸੀ। ਇਹ ਕਿਸ ਵੇਲੇ ਹੋਇਆ? ਸਵੇਰੇ ਸੱਤ ਵਜੇ, ਅਤੇ ਮੈਨੂੰ ਪਤਾ ਵੀ ਨਹੀਂ ਲੱਗਾ, ਸ਼ਾਇਦ ਦਰਦਾਂ ਕਰਕੇ ਮੈਂ ਬੇਹੋਸ਼ ਹੋ ਗਈ ਹੋਵਾਂਗੀ। ਅਲੀਮੁਦੀਨ ਨੇ ਕਿਹਾ, ਕੁਝ ਇਸੇ ਤਰ੍ਹਾਂ ਹੀ ਹੋਇਆ, ਪਰ ਹੁਣ ਅੱਲਾ ਦੀ ਮਿਹਰ ਨਾਲ ਸਭ ਕੁਝ ਠੀਕ ਹੋ ਗਿਆ ਹੈ। ਅਗਲੇ ਦਿਨ ਅਲੀਮੁਦੀਨ ਨੇ ਜ਼ੁਬੈਦਾ ਨੂੰ ਲਹੂ-ਲੁਹਾਨ ਹਾਲਤ ਵਿੱਚ ਵੇਖਿਆ ਅਤੇ ਘਬਰਾ ਗਿਆ। ਉਸਨੇ ਵੇਖਿਆ ਕਿ ਕੱਟ ਥਰੋਟ ਉਸਤਰੇ ਨਾਲ ਉਹ ਆਪਣੀਆਂ ਛਾਤੀਆਂ ਨੂੰ ਕੱਟ ਰਹੀ ਸੀ। ਉਸਨੇ ਇੱਕਦਮ ਉਸਦੇ ਹੱਥ ਵਿੱਚੋਂ ਉਸਤਰਾ ਖੋਹਿਆ ਅਤੇ ਪੁੱਛਿਆ, ਇਹ ਤੂੰ ਕੀ ਕਰ ਰਹੀ ਹੈ? ਜ਼ੁਬੈਦਾ ਨੇ ਗੋਦ ਵਿੱਚ ਪਏ ਬੱਚੇ ਵੱਲ ਮਮਤਾ ਭਰੀਆਂ ਨਜ਼ਰਾਂ ਨਾਲ ਵੇਖਿਆ ਅਤੇ ਕਿਹਾ, ਸਾਰੀ ਰਾਤ ਵਿਲਕਦਾ ਰਿਹਾ, ਪਰ ਮੇਰੀਆਂ ਛਾਤੀਆਂ ਵਿੱਚੋਂ ਦੁੱਧ ਨਾ ਉਤਰਿਆ। ਕਿਸ ਕੰਮ ਦੀਆਂ ਹਨ ਇਹ? ਉਹ ਕੁਝ ਹੋਰ ਨਾ ਕਹਿ ਸਕੀ ਅਤੇ ਖੂਨ ਨਾਲ ਲਿਬੜੀ ਆਪਣੀ ਉਂਗਲੀ ਬੱਚੇ ਦੇ ਮੂੰਹ ਵਿੱਚ ਦੇ ਕੇ ਹਮੇਸ਼ਾ ਲਈ ਗੂੜ੍ਹੀ ਨੀਂਦ ਵਿੱਚ ਸੌਂ ਗਈ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਅਤੇ ਅਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਮਾਈ YouTube channel ਚੁਰਾਸੀ Karamjit. ਸ਼ੁਕਰੀਆ, ਆਦਾਬ।